ਅੱਜ ਮਿੱਤਰੋ ਨੀਲੀ ਘੋੜੀ ਲਿਆਏ ਆ, ਸਾਢੇ ਚਾਰ ਉਮਰ ਆ ਤੇ ਚਾਲ ਚੂਲ ਦੀ ਚੰਗੀ ਆ। ਮੂਹਰੇ ਆਪਾਂ ਚਾਲ ਦੀ ਵੀਡੀਓ ਹੀ ਲਾਤੀ। ਤੇ ਜਿਹੜੇ ਭਰਾ ਨੀਲੀ ਘੋੜੀ ਦੇ ਫੈਨ ਹੋਏ, ਨੀਲੀ ਘੋੜੀ ਲੈਣੀ ਚਾਹੁੰਦੇ ਹੋਏ, ਤਾਂ ਉਹ ਇੱਕ ਵਾਰ ਆ ਜ਼ਰੂਰ ਵੀਡੀਓ ਸਾਰੀ ਦੇਖ ਲਿਓ। ਕੀ ਡਿਟੇਲ ਆ ਸਾਰੀ ਆਪਾਂ ਉਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਵਾਂਗੇ। ਤੇ ਦੋਸਤੋ, ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਬਾਬਾ Jita Stud Farm YouTube channel ਦੇ ਨਾਲ ਜੁੜੇ ਹੋਏ ਆ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਰੋਜ਼ ਦੀ ਤਰ੍ਹਾਂ ਦੋਸਤੋ ਅੱਜ ਫੇਰ ਇੱਕ ਸੇਲ ਵਾਲਾ ਜਾਨਵਰ ਦੀ ਵੀਡੀਓ ਤੁਹਾਡੇ ਸਾਹਮਣੇ ਲਿਆਏ ਆ ਤੇ ਅੱਜ ਨੀਲੀ ਘੋੜੀ ਲਿਆਏ ਆ। ਸੋ ਜਿਹੜੇ ਭਰਾ ਨੀਲੀ ਘੋੜੀ ਲੱਭਦੇ ਸੀ ਜਾਂ ਨੀਲੀ ਘੋੜੀ ਲੈਣ ਦੇ ਚਾਹਵਾਨ ਆ, ਉਹ ਇਹ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਘੋੜੀ ਦੀ ਪ੍ਰੋਪਰ ਡਿਟੇਲ ਆ ਤੁਹਾਡੇ ਤਾਈਂ ਪਹੁੰਚ ਜੇ। ਤੇ ਦੂਜੀ ਗੱਲ, ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਭਰਾਵੋ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸੇਲ ਵਾਲੇ ਜਾਨਵਰਾਂ ਦੀ ਜਿਹੜੀ ਵੀਡੀਓ ਤੁਹਾਡੇ ਤਾਈਂ ਪਹੁੰਚਦੀ ਰਹੇ। ਤੇ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦਿਓ, ਕਿੱਦਾਂ ਦੀ ਲੱਗੀ ਘੋੜੀ, ਕੀ ਆਈਡੀਆ, ਕੀ ਡਿਟੇਲ ਆ, ਸਾਰੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਤੁਹਾਨੂੰ। ਬਸ ਚਲਦੀ ਚਲਦੀ ਵੀਡੀਓ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਤਾਂ ਜੋ ਜਿਹੜਾ ਵੀ ਭਰਾ ਕੋਈ ਨੀਲੀ ਘੋੜੀ ਦਾ ਚਾਹਵਾਨ ਹੋਇਆ ਜਾਂ ਲੱਭਦਾ ਹੋਵੇ, ਉਹਦੇ ਤਾਈਂ ਆਹ ਵੀਡੀਓ ਪਹੁੰਚ ਜਾਵੇ। ਤੇ ਪਹਿਲਾਂ ਤਾਂ ਪੈਰਾਂ ਤੋਂ ਸ਼ੁਰੂ ਹੋ ਕੇ ਆਪਾਂ ਤਾਂ ਤਾਈਂ ਨੂੰ ਜਾਂਦੇ ਹਾਂ। ਬਰੀਕੀ ਬਰੂਕੀ ਪੂਰੀ ਹੈ ਦੋਸਤੋ, ਜਿਵੇਂ ਗਰਦਨ ਮਣੀਆਂ ਪਤਲਾ, ਕੰਨ ਵੀ ਸੁਨੱਖਾ, ਬਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ। ਆਪਾਂ ਬਾਈ ਸਟੈਪ ਇੱਕ ਇੱਕ ਚੀਜ਼ ਦੱਸਦੇ ਦੱਸਦੇ ਅੱਗੇ ਵੱਧਦੇ ਹਾਂ। ਪਹਿਲਾਂ ਕੰਨਾਂ ਤੋਂ ਹੀ ਸ਼ੁਰੂ ਹੁੰਦੇ ਹਾਂ ਦੋਸਤੋ। ਕੰਨ ਦੇਖੋ, ਚੰਗਾ ਕੰਨ ਲੱਗਿਆ ਹੋਇਆ, ਬਰੀਕ ਕੰਨ ਆ ਤੇ ਨਖਰਾ ਨੁਖਰਾ ਵੀ ਪੂਰਾ, ਚਾਲਾਂ ਦੋਨੇ ਚੱਲਦੀ ਆ, ਸਪੱਟਾ ਵੀ ਪੂਰੀ ਤੇਜ਼ ਭੱਜਦੀ ਆ ਤੇ ਰੇਵੀਆ ਚਾਲ ਵੀ ਸੋਹਣਾ ਤੁਰਦੀ ਆ। ਦੇਖੋ ਰੇਵੀਆ ਚਾਲ, ਹਜੇ ਸਾਡਾ ਜਿਹੜਾ ਚਾਬਕਾ ਉਹ ਨਵਾਂ, ਹਜੇ ਉਹਨੂੰ ਚਾਲ ਪਾਉਣ ਦਾ ਪਤਾ ਨਹੀਂ, ਪਰ ਪੈਰਾਂ 'ਤੇ ਮੈਂ ਤਾਂ ਫੋਕਸ ਕੀਤਾ, ਜਿਹੜੀ ਚਾਲ ਆਪਾਂ ਨੂੰ ਰੇਵੀਆ ਪੈਰਾਂ ਤੋਂ ਜ਼ਿਆਦਾ ਪਤਾ ਚੱਲਦੀ ਹੁੰਦੀ ਹੈ। ਤੇ ਉਮਰ ਦੋਸਤੋ ਇਹਦੀ ਸਾਢੇ ਚਾਰ ਸਾਲ ਆ ਘੋੜੀ ਦੀ, ਤੇ ਹਾਈਟ ਦੀ ਗੱਲ ਕਰੀਏ ਤਾਂ ਸੱਠੋਂ ਬਾਹਰ ਆ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਤੇ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ। ਤੇ ਚਾਲ ਦੀ ਵੀਡੀਓ ਵੀ ਆਪਾਂ ਲਾਤੀ, ਜਿਹੜੇ ਭਰਾ ਨੇ ਚਾਲ ਵਾਲੀ ਸਵਾਰੀ ਵਾਸਤੇ ਲੈਣੀ ਹੋਵੇ ਤਾਂ ਉਹ ਵੀ ਦੇਖ ਸਕਦਾ। ਆਮ ਤੌਰ 'ਤੇ ਆਪਾਂ ਸੁਣਦੇ ਹਾਂ, ਕਹਿੰਦੇ ਨੀਲੀਆਂ ਘੋੜੀਆਂ ਤੁਰਨ ਤੁਰਨ ਨੂੰ ਜ਼ਿਆਦਾ ਮੰਨੀਆਂ ਜਾਂਦੀਆਂ, ਵੀ ਹੰਭਦੀਆਂ ਨਹੀਂ, ਦੂਜੀ ਆਮ ਮਾਰਵਾੜੀ ਘੋੜੀ ਨਾਲੋਂ ਜ਼ਿਆਦਾ ਤੇਜ਼ ਅਤੇ ਜ਼ਿਆਦਾ ਬਾਟ ਜਾਂ ਆਪਾਂ ਏਰੀਆ ਕੱਢ ਦਿੰਦੇ ਆ ਮੰਨ ਲਈ ਤਾਂ। ਤਾਂ ਦੇਖੋ ਦੋਸਤੋ, ਸਾਰਾ ਇਹਦੇ ਨੇੜਿਓਂ ਦੂਰੋਂ ਆਪਾਂ ਜਿੰਨੇ ਵੀ ਵੱਧ ਤੋਂ ਵੱਧ ਕਲਿੱਪਾਂ ਲਾ ਸਕਦੇ ਆਪਾਂ ਲਾ ਤੇ। ਦੇਖੋ ਆ ਨਾਰਮਲ ਤੁਰਦੀ ਹੋਈ ਪੈਰ ਦੀ ਚਾਲ ਦੇਖ ਲਓ, ਰੇਵੀਆ ਪੈਰ ਹੀ ਰੱਖਦੀ, ਉੱਪਰੋਂ ਲਿਆ ਲਿਆ ਕੇ ਮੜਕ ਨਾਲ ਪੈਰ ਧਰਦੀ, ਗਰਦਨ ਜਮਾਂ ਪਤਲੀ ਆ, ਲੈਂਥ ਲੂੰਥ ਚੰਗੀ ਆ ਤੇ ਬਾਲ ਭੌਰੀਆਂ ਦੀ ਸਾਫ਼ ਤੇ ਮੰਨ ਲਓ ਬਰੀਡਿੰਗ ਵਾਸਤੇ ਚੰਗੀ ਚੱਲੂ। ਜਿਹਨੇ ਮੱਝੂ ਕੇ ਲੈਣ ਤੋਂ ਕਰਾਉਣੀ, ਇੱਕ ਬਸ ਮਹੀਨਾ ਸੰਭਾਲੀ ਜਾਵੇ ਤਾਂ ਚੰਗੀ ਬਣ ਜੂ।
ਚਾਲ ਦਾ ਤਾਂ ਇੰਨਾ ਸੋਹਣਾ ਤੁਰਦੀ ਹੈ, ਲੰਮੀ ਆਪਣੀ ਸਾਡੀ ਹੋਵੇ ਤਾਂ ਨਾ ਵਧੀ ਜਾਂਦੀ ਆ। ਐਂ ਨਹੀਂ ਨਾ ਇੱਕ ਤਾਂ ਜਾਨਵਰ ਜਿਵੇਂ ਜ਼ਿਆਦਾ ਤੁਰ ਕੇ ਹੌਲੀ ਹੁੰਦਾ ਹੁੰਦਾ ਵੀ ਹੰਭ ਜੇ ਜਾਂਦਾ ਆਹ, ਜਿੰਨੇ ਲੰਮੀ ਤੁਰਦੀ ਉਹ ਨਾ ਇਹਦੀ ਚਾਲ ਦੇ ਜਿਹੜੀ ਇੰਪਰੂਵਮੈਂਟ ਹੋਈ ਜਾਂਦੀ ਹੈ, ਵੀ ਆ ਚਾਲ ਸੁਧਰਦੀ ਜਾਂਦੀ ਆ। ਅਤੇ ਸੁੰਬ ਸੁੰਬ ਦਾ ਸਾਈਜ਼ ਵੀ ਸੋਹਣਾ, ਲੱਤਾਂ ਲੁੱਤਾਂ ਵਧੀਆ, ਹਾਈਟ ਆ, ਨੀਲ ਲੂਈ ਐਨ ਬਰੀਕ ਪਈ ਆ, ਗਰਦਨ ਪੂਰੀ ਲੰਮੀ ਆ, ਫੇਸ ਪਰਫੈਕਟ ਆ, ਕੰਨ ਕੁੰਨ ਚੰਗਾ। ਬਾਕੀ ਆਪਦਾ ਜਾਨਵਰ ਤਾਂ ਭਰਾਵੋ ਹਰ ਲਈ ਇੱਕ ਲਈ ਚੰਗਾ ਹੁੰਦਾ। ਅਤੇ ਆਪਾਂ ਵੀਡੀਓ 'ਚ ਤੁਹਾਡੇ ਸਾਹਮਣੇ ਰੱਖ, ਕਮੈਂਟਾਂ 'ਚ ਤੁਸੀਂ ਦੱਸ ਦਿਓ ਕਿਵੇਂ ਦੀ ਲੱਗੀ, ਚੰਗੀ ਹੈ ਜਾਂ ਮਾੜੀ ਆ। ਰੇਟ ਜਾਇਜ਼ ਆ ਦੋਸਤੋ, ਨੰਬਰ ਦੇਵਾਂਗੇ ਵੀਡੀਓ ਦੇ ਲਾਸਟ 'ਤੇ, ਜੇ ਤੁਹਾਡੇ ਫਿੱਟ ਆਈ ਤਾਂ ਨੰਬਰਾਂ 'ਤੇ ਡਿਟੇਲ ਤਾਂ ਤੁਹਾਨੂੰ ਆਪਾਂ ਸਾਰੀ ਦੱਸਤੀ, ਨੰਬਰਾਂ 'ਤੇ ਰੇਟ ਦਾ ਪਤਾ ਲੈ ਲਓ। ਜੇ ਰੇਟ ਤੁਹਾਡੇ ਹਿਸਾਬ ਸਿਰ ਬਹਿੰਦਾ ਹੋਇਆ ਤਾਂ ਫਾਰਮ ਦਾ ਐਡਰੈਸ ਵੀ ਤੁਹਾਨੂੰ ਪਤਾ, ਆ ਕੇ ਸਾਹਮਣੇ ਦੇਖ ਕੇ ਕਰ ਲਿਓ। ਅਤੇ ਨੰਬਰ ਕਰ ਲਓ ਦੋਸਤੋ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ ਦੋਸਤੋ, ਇਹਨਾਂ 'ਤੇ ਸੰਪਰਕ ਕਰ ਸਕਦੇ ਹਾਂ। ਅਤੇ ਮਿਲਦੇ ਹਾਂ ਆਪਾਂ ਜਲਦੀ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ।